YouTube ਤੇ ਵੀ ਮਿਲ ਜਾਣਗੇ ਇਹੀ ਵੀਡੀਓ ਸਾਰੀਆਂ। ਜਦੋਂ ਪਰਦੇਸ ਵਿੱਚ ਲੋਕ ਵਸਦੇ, ਜਿਹੜੇ ਪਰਦੇਸੀ ਸਾਡੇ ਭਾਈ ਪਰਦੇਸਾਂ 'ਚ ਨੇ, ਜਿਹੜੇ ਕੰਮ ਕਰਦੇ, ਉਹ ਗੱਲ ਆਂਦੇ ਨੇ ਵੀ ਹਰ ਚੀਜ਼ ਪਰਦੇਸ 'ਚ ਲੱਭਦੀ ਏ, ਇੱਕ ਮਾਂ ਨਹੀਂ ਲੱਭਦੀ, ਇੱਕ ਬਾਪ ਨਹੀਂ ਲੱਭਦਾ। ਤੇ ਵਿੱਚ ਪਰਦੇਸਾਂ ਲੰਘਦੀਆਂ ਨਾਹੀ ਭਾਈਆ ਈਦਾਂ ਤੇ ਸ਼ਬਰਾਤਾਂ, ਆਉਂਦੀਆਂ ਨੇ ਜਦੋਂ ਕੱਲਿਆਂ ਸਾਨੂੰ ਆਪਣੇ ਮਾਂ ਬਾਪ ਦੀਆਂ ਯਾਦਾਂ। ਤੇ ਕੱਖ ਸਵਾਦ ਨਹੀਂ ਮਿਸ਼ਰੀ ਅੰਦਰ, ਗੰਢਾਂ ਵੀ ਚੱਖ ਡਿੱਠੀਆਂ। ਇਹਨਾਂ ਸਾਰੀਆਂ ਚੀਜ਼ਾਂ ਨਾਲੋਂ ਮਾਂ ਦੀਆਂ ਗੱਲਾਂ ਮਿੱਠੀਆਂ। ਇਹ ਮਾਪੇ ਨੇ, ਇਹਨਾਂ ਨਾਲ ਸੁੱਖ ਏ, ਇਹਨਾਂ ਨਾਲ ਪਿਆਰ ਏ, ਇਹਨਾਂ ਦੀਆਂ ਮੁਹੱਬਤਾਂ ਜਿਹੜੀਆਂ ਨੇ ਫੱਟੇ ਖੈਰਾਂ ਕਰ ਦਿੰਦੀਆਂ।
ਹਾਂਜੀ।
ਮੈਨੂੰ ਅਗਰ ਅੱਜ ਸਾਰੀ ਦੁਨੀਆ ਜਾਣਦੀ ਏ, ਸਾਰੇ ਇੰਡੀਆ ਦੇ ਵਿੱਚ ਸਾਰਾ ਪੰਜਾਬ ਮੈਨੂੰ ਜਾਣਦਾ ਏ। ਕਿਉਂ ਜਾਣਦਾ ਏ? ਮੈਂ ਆਪਣੇ ਮਾਪਿਆਂ ਦਾ ਪਿਆਰ, ਮੈਂ ਆਪਣੇ ਮਾਪਿਆਂ ਦੇ ਕਦਮਾਂ ਨੂੰ ਹੱਥ ਲਾ ਕੇ ਨਿਕਲਣਾ। ਮੈਂ ਇਹਨਾਂ ਦੇ ਕਦਮਾਂ ਨੂੰ ਹੱਥ ਚੁੰਮ ਕੇ ਫੇਰ ਨਿਕਲਣਾ। ਮੈਂ ਕਿਤੇ ਪ੍ਰੋਗਰਾਮ ਤੇ ਜਾਵਾਂ ਤੇ ਮੈਨੂੰ ਕੋਈ ਫਿਕਰ ਨਹੀਂ ਹੁੰਦੀ। ਮੈਂ ਮੈਂ ਬੜੇ ਬੜੇ ਵੱਡੇ ਪ੍ਰੋਗਰਾਮਾਂ 'ਚ ਵੀ ਜਾਵਾਂ, ਮੈਨੂੰ ਫਿਕਰ ਨਹੀਂ, ਕਿਉਂਕਿ ਮੇਰੇ ਮਾਪੇ ਮੇਰੇ ਨਾਲ। ਦੁਆ ਕਰੋ ਕਿ ਇਹ ਮਾਪੇ ਨਾ ਦੁਨੀਆ ਤੋਂ ਜਾਣ। ਤੇ ਅਸੀਂ ਆਨੇ ਆ ਕਿ ਮੈਂ ਮਿੱਟੀ ਲੈਣ ਲਈ ਆਇਆ ਬਾਪੂ ਦੇ ਜੰਮਣ ਭੋਹਾਂ ਦੀ, ਨਾਲੇ ਖੈਰ ਮੰਗਣ ਲਈ ਆਇਆ, ਉਹ ਖੈਰ ਮੰਗਣ ਲਈ ਆਇਆ ਇਹਨਾਂ ਦੇਸ਼ਾਂ ਦੋਹਾਂ ਦੀ। ਮਿੱਟੀ ਲੈਣ ਲਈ ਆਇਆ ਬਾਪੂ ਦੇ ਜੰਮਣ ਭੋਹਾਂ ਦੀ। ਦਿਲ ਹੀ ਜਾਣੇ ਜਿੰਦ ਨਿਮਾਣੀ, ਮਾਂ ਕਿਵੇਂ ਵਿਛੋੜਾ ਜਰਦੀ ਏ। ਇਸ ਮਿੱਟੀ ਦੇ ਚੁੱਲ੍ਹੇ ਅੰਮੀ ਅੱਜ ਵੀ ਚੇਤੇ ਕਰਦੀ ਏ, ਅੱਜ ਵੀ ਮਹਿਕ ਪਈ ਆਉਂਦੀ ਏ, ਅੱਜ ਵੀ ਮਹਿਕ ਪਈ ਆਉਂਦੀ ਏ ਪੁੱਤਾਂ ਜਿਹੇ ਮੋਹਾਂ ਦੀ। ਮੈਂ ਮਿੱਟੀ ਲੈਣ ਲਈ ਆਇਆ ਬਾਪੂ ਦੇ ਜੰਮਣ ਭੋਹਾਂ ਦੀ। ਬਈ ਮੈਂ ਲੈਣ ਲਈ ਆਇਆ ਬਾਪੂ ਦੇ
ਆਣ ਜਗ੍ਹਾ ਦਿੰਦੇ, ਮਾੜੀ ਮੋਟੀ ਜਗ੍ਹਾ ਕਰ ਦਿੰਦਾ, ਉਹਨੂੰ ਜਮਾ ਰੋਕ ਲੈ ਜਾਵਾਂ। ਪਿੱਛੇ ਹੋ ਜਾ, ਪਿੱਛੇ ਮਾੜਾ ਮਾੜਾ ਪਿੱਛੇ ਹੋ ਜਾ ਬਾਈ, ਉਹਨੂੰ ਜਮੇ ਘੁੰਮਣ ਨਹੀਂ ਦਿੰਦੇ ਗੇ। ਉਹਨੂੰ ਰੋਕ ਲੈਂਦਾ। ਪਿੱਛੇ ਹੋ ਜਾ, ਪਿੱਛੇ ਮਾੜਾ ਮਾੜਾ।
ਜਗ ਤੇ ਨਜ਼ਰ ਨਾ ਆਏ, ਜਿਸ ਤੋਂ ਲੈ ਕੇ ਛਾਂ ਉਧਾਰੀ ਰੱਬ ਨੇ ਸਵਰਗ ਬਣਾਏ। ਕੁੱਲ ਦੁਨੀਆ ਦੇ ਬੂਟੇ ਜੜ ਪੁੱਟਿਆਂ ਸੁੱਕ ਜਾਂਦੇ, ਪਰ ਫੁੱਲਾਂ ਦੇ ਮੁਰਝਾਇਆ ਇਹ ਬੂਟਾ ਕੁਮਲਾਏ।
ਥੋੜੇ ਜਿਹੇ ਸਹਿਮਤ ਕਰਾਓ, ਮੈਂ ਕਿਉਂਕਿ ਮਾਂ ਦੀ ਸ਼ਾਨ ਇੱਕ ਸੁਣਾਵਾਂ ਸਾਰਿਆਂ ਨੂੰ, ਫਿਰ ਮੈਂ ਨਿਕਲਣਾ ਡਿਊਟੀ ਤੇ।
ਪਿੱਛੇ ਪਿੱਛੇ ਹੋ ਮਾੜਾ।
ਮਾਂ ਦੇ ਵਾਂਗੂ ਓਏ ਕਿੰਨੇ ਦਰਦ ਵੰਡਾਉਣਾ ਏ, ਮਾਂ ਐਵੇਂ ਬੂਹਾ ਖੜਕਿਆ ਕਿੰਨੇ ਆਉਣਾ ਏ। ਵੇ ਰੌਲੇ ਪਾ ਨਾ ਮਾਵਾਂ ਲੱਭਦੀਆਂ ਨਹੀਂ, ਟੁਰ ਜਾਵਣ ਇੱਕ ਵਾਰ ਮਾਵਾਂ ਲੱਭਦੀਆਂ ਨਹੀਂ। ਕੰਮ ਇੱਕ ਦੋਸਤਾ ਆਖਾਂ ਤੈਨੂੰ ਕਰ ਜਾਵੀਂ, ਕਿਤੇ ਮਾਂ ਦੇ ਮਰਨ ਤੋਂ ਪਹਿਲਾਂ ਪਹਿਲਾਂ ਮਰ ਜਾਵੀਂ। ਹਾਏ ਜੱਗ ਉੱਤੇ ਲੋਕੋ ਮਰਨ ਨੂੰ ਥਾਵਾਂ ਲੱਭਦੀਆਂ ਨਹੀਂ, ਟੁਰ ਜਾਵਣ ਇੱਕ ਵਾਰ ਮਾਵਾਂ ਲੱਭਦੀਆਂ ਨਹੀਂ। ਮੰਦਾ ਮੂੰਹ ਚੋਂ, ਮੰਦਾ ਮੂੰਹ ਚੋਂ ਬੋਲ ਜੇ ਨਿਕਲੇ ਟੋਕਦੀਆਂ।
ਬੋਲੇ ਸੋ ਨਿਹਾਲ। ਪਿੱਛੇ ਹਟ ਜਾਓ ਸਾਰੇ, ਪਿੱਛੇ ਹਟ ਜਾਓ।
ਪਿੱਛੇ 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 ਹੋ ਜਾਓ।
ਮੈਂ ਵੀਡੀਓ ਬਣਾਣੀ ਸਾਰੇ।
ਬਹੁਤ ਪਿੱਛੇ ਹੋ ਜਾਓ ਭੈਣੋ।
ਸਾਹ ਆ ਜਾਓ ਇੱਕ।
ਹੋ ਗਈ ਆਂਦੀ ਦੁਖੀਏ ਦੀ ਗੱਲ ਦੁਖੀਆ ਹੀ ਜਾਣੇ, ਹਾਂ ਹਾਂ, ਭਾਈਆ ਸੁਖੀਏ ਨੂੰ ਕੀ ਖਬਰਾਂ, ਆਪਣੇ ਜਿਨ੍ਹਾਂ ਦੇ ਮੌਤ ਨੇ ਮਾਰੇ ਤੇ ਉਹ ਰੋਂਦੇ ਤੱਕ ਤੱਕ ਕਬਰਾਂ। ਤੇ ਸੁਬਹ ਹੋਈ, ਕੋਇਲ ਦੀ ਆਵਾਜ਼ ਆਈ ਤੇ ਅੱਗੇ ਪਰੇਸ਼ਾਨ ਸੀ। ਧੀਆਂ ਤੇ ਮਾਪਿਆਂ ਦਾ ਦੁੱਖ ਜਿਹੜਾ ਬਰਦਾਸ਼ਤ ਨਹੀਂ ਕਰਦੀਆਂ, ਕਿਉਂਕਿ ਧੀ ਜਿਸ ਘਰ ਵਿੱਚ ਜਦੋਂ ਮਈਅਤ ਉੱਠਦੀ ਏ ਰੋਣ ਦੀ ਆਵਾਜ਼ ਨਹੀਂ ਆਉਂਦੀ, ਸਮਝ ਲਓ ਉੱਥੇ ਧੀ ਨਹੀਂ ਹੈ। ਜਿੱਥੇ ਧੀ ਆ ਉੱਥੇ ਪਿਆਰ ਏ, ਤੇ ਧੀਆਂ ਨਾਲ ਪਿਆਰ ਕਰਿਆ ਕਰੋ। ਤੇ ਆਂਦੀ ਸੁਬਹ ਸਵੇਰੇ ਨੀ ਕਾਲੀਏ ਕੋਇਲੇ ਨਾ ਬੋਲ ਗਮਾਂ ਦੀ ਬੋਲੀ, ਓ ਨਾ ਵਸ ਤੇਰੇ ਨਾ ਵਸ ਮੇਰੇ, ਇਹ ਲਿਖਿਆ ਪੈਣਾ ਝੋਲੀ। ਤੇ ਧੀ ਘਰ ਆਈ ਤੇ ਮਾਂ ਨਾ ਵੇਖੀ ਤੇ ਬਾਬਲ ਨੂੰ ਆਂਦੀ, ਆਪਣੇ ਬਾਪ ਨੂੰ, ਕਿ ਸਈਆਂ ਨਾਲ ਸਰਦਾਰ ਜੀ ਖੇਡਣ ਗਈ ਸਾਂ, ਮਾਂ ਬਾਬਲਾ ਟੁੱਟ ਗਈਆਂ ਮੇਰੀਆਂ ਵੰਗਾਂ, ਉਹ ਮਾਂ ਹੁੰਦੀ ਹੋਰ ਚੜਾਉਂਦੀ।
ਘੇਰਾ ਖੁੱਲਾ ਕਰ ਲਓ, ਪਿੱਛੇ ਪਿੱਛੇ ਹੋ ਜਾਓ।
ਤੇ ਮੈਂ ਬਾਬਲ ਕੋਲੋਂ ਮੰਗਦੀ ਸੰਗਾਂ।
ਭਾਈ ਸਾਹਿਬ, ਪਿੱਛੇ ਪਿੱਛੇ ਹੋ ਜਾਓ ਥੋੜੇ ਥੋੜੇ। ਘੇਰਾ ਖੁੱਲਾ ਕਰ ਦਿਓ।
ਧੀਆਂ ਜਦੋਂ ਪਰਦੇਸ ਵਿੱਚ ਹੁੰਦੀਆਂ ਨੇ, ਉਦੋਂ ਵੀ ਮਾਪਿਆਂ ਨੂੰ ਯਾਦ ਕਰਦੀਆਂ ਨੇ।
ਹੋਰ ਪਿੱਛੇ ਹੋ ਜਾਓ।
ਜਦੋਂ ਆਪਣੇ ਘਰ ਵਿੱਚ ਹੁੰਦੀਆਂ ਨੇ, ਉਦੋਂ ਵੀ ਆਪਣੇ ਮਾਪਿਆਂ ਨੂੰ ਯਾਦ ਕਰਦੀਆਂ ਨੇ।
ਸ਼ਾਇਦ ਸਾਹਮਣੇ ਹੋ ਜਾਓ। ਉਹ ਪਿੱਛੇ ਪਿੱਛੇ ਕਰੋ ਸਾਰਿਆਂ ਨੂੰ। ਸਾਰੇ ਭਾਈ ਪਿੱਛੇ ਪਿੱਛੇ ਹੋ ਜਾਓ, ਥੋੜਾ ਘੇਰਾ ਕਰੋ।
ਮਾਪੇ
ਵੇ ਉੱਚੇ ਨੀਵੇਂ ਚੌਂਤਰੇ, ਰੁੱਖਾਂ ਬਾਝ ਗਰਾਂ।
ਇਹਨਾਂ ਮਾਪਿਆਂ ਨਾਲ ਜੇ ਚਾਹੁੰਦੇ ਜੇ ਜ਼ਿੰਦਗੀ 'ਚ ਸਕੂਨ ਚਾਹੁੰਦੇ ਜੇ, ਜ਼ਿੰਦਗੀ 'ਚ ਆਰਾਮ ਚਾਹੁੰਦੇ, ਤੇ ਮਾਪਿਆਂ ਨਾਲ ਪਿਆਰ ਕਰਨਾ ਸ਼ੁਰੂ ਕਰ ਦਿਓ, ਮਾਲਕ ਸੱਤੇ ਖੈਰਾਂ ਕਰ ਦੇਗਾ। ਕਿ ਵੀਰ ਵੀਰਾਂ, ਇਹ ਸਰਦਾਰ ਸਾਡੇ ਵੀਰ ਨੇ, ਇਹ ਸਾਡੇ ਭਰਾ ਨੇ, ਇਹ ਸਾਡੀਆਂ ਰੂਹਾਂ ਨੇ। ਜਦੋਂ ਇਹ ਸਾਡੇ ਇੱਥੋਂ ਚਲੇ ਜਾਂਦੀਆਂ, ਫਿਰ ਸਾਨੂੰ ਇਹਨਾਂ ਦੀ ਤੜਪ ਹੁੰਦੀ ਹੈ, ਇਹਨਾਂ ਦਾ ਫਿਰ ਪਿਆਰ ਸਾਨੂੰ ਮਹਿਸੂਸ ਹੁੰਦਾ ਹੈ। ਇਹ ਜੋ ਮਰਜ਼ੀ ਵੀ ਹੋ ਜੇ, ਸਾਡੇ ਨੇ, ਅਸੀਂ ਇਹਨਾਂ ਦੇ ਹਾਂ। ਪੂਰੀ ਦੁਨੀਆ ਨੂੰ ਇਹ ਪੈਗਾਮ, ਇਹ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਸਰਦਾਰ ਦਿਨ ਆਉਣ, ਰਾਤ ਆਉਣ, ਸਾਡੇ ਦਿਲ ਦੇ ਦਰਵਾਜ਼ੇ, ਸਾਡੇ ਪਾਕਿਸਤਾਨ ਦੇ ਦਰਵਾਜ਼ੇ, ਬਾਰਡਰਾਂ ਦੇ ਦਰਵਾਜ਼ੇ ਹਰ ਵੇਲੇ ਖੁੱਲ੍ਹੇ ਨੇ ਆਪਣੇ ਸਰਦਾਰ ਭਾਈਆਂ ਵਾਸਤੇ। ਸਾਡੀਆਂ ਕੋਈ ਰੁਕਾਵਟਾਂ ਨਹੀਂ। ਇਨਸ਼ਾਅੱਲਾ ਤਾਲਾ ਬਫਜ਼ਲ ਖੁਦਾ ਅਸੀਂ ਪਿਆਰ ਕਰਨੇ ਆ, ਪਿਆਰ ਕਰਦੇ ਰਹਾਂਗੇ, ਪਿਆਰ ਕਰਾਂਗੇ। ਤੇ ਫਿਰ ਆਨੇ ਵੀਰ ਵੀਰਾਂ ਦੇ ਦਰਦੀ ਹੁੰਦੇ, ਹਾਏ ਵੀਰ ਵੀਰਾਂ ਦੀਆਂ ਬਾਵਾਂ, ਬਾਪ ਨੇ ਸਿਰ ਦਾ ਤਾਜ ਮੁਹੰਮਦ, ਇਹ ਮਾਵਾਂ ਠੰਡੀਆਂ ਛਾਵਾਂ।
ਛਾਵਾਂ।
ਇਹ ਧੀਆਂ ਜਿਹੜੀਆਂ ਨਾ, ਧੀਆਂ ਧੀਆਂ ਨੂੰ ਵੀ ਪੂਜਿਆ ਕਰੋ ਜੇ ਚਾਹੁੰਦੇ ਜੇ।